अरे अरे यार, पहले तो मेरी बात सुनो। देखो, आप आए हो ना यहाँ पे, आपने सेल्टोस देख लिए, हाँ जी, मैं आपको एक और चीज दिखाऊं।
हाँ जी।
ये अपना सोनेट का मॉडल है, साढ़े दस लाख रुपए का मॉडल है। एलईडी डीआरएस देखो, एलॉय व्हील दे रहा हूँ, पुश बटन स्टार्ट है, leather seat, rear sunshade, Company fitted भाजी, कनेक्टिंग टेल लाइट।
Company fitted. ਹਾਂਜੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੋਗ ਲੈ ਕੇ ਅਸੀਂ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਅੱਜ ਸਾਡੇ ਸਾਹਮਣੇ ਆਪਣੇ ਕੋਲ ਜਿਹੜੀ ਗੱਡੀ ਹੈਗੀ ਆ, ਕੀਆ ਵਾਲਿਆਂ ਦੀ ਸੋਨੇਟ। ਜੇ ਆਪਾਂ ਗੱਲ ਕਰੀਏ, ਮੈਂ ਵੇਰੀਐਂਟ ਨਹੀਂ ਦੱਸਦਾ ਨਾ ਮੈਂ ਤੁਹਾਨੂੰ ਦੱਸਾਂ ਕਿ ਹਨਾ ਆਪਾਂ ਟੌਪ ਮਾਡਲ ਆ, ਬੇਸ ਮਾਡਲ ਆ। ਮੈਂ ਜਸਟ ਤੁਹਾਨੂੰ ਇੱਕ ਚੀਜ਼ ਦੱਸਦਾ ਕਿ ਇਹ ਜਿਹੜਾ ਮੈਂ ਵੇਰੀਐਂਟ ਦਿਖਾਉਣ ਲੱਗਾ ਤੁਹਾਨੂੰ ਵੇਰੀਐਂਟ ਆ, ਇਹਦੀ ਪ੍ਰਾਈਸ ਸਿਰਫ ਹੈਗੀ ਸਾਢੇ ਦਸ ਲੱਖ ਰੁਪਇਆ। ਹੁਣ ਸਾਢੇ ਦਸ ਲੱਖ ਰੁਪਏ ਤੋਂ ਤੁਸੀਂ ਆਪ ਜੱਜ ਕਰਨਾ ਕਿ ਜਿਹੜੇ ਜਿਹੜੇ ਮੈਂ ਫੀਚਰ ਦੱਸੇ ਉਹ ਸਹੀ ਨੇ ਕਿ ਗਲਤ ਨੇ ਜਾਂ ਜੋ ਵੀ। ਮੈਂ ਫਿਰ ਵੇਰੀਐਂਟ ਜਿਹੜਾ ਵੀਡੀਓ ਦੇ ਐਂਡ 'ਚ ਰਿਵੀਲ ਕਰੂੰਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਇਹਦੇ ਵਿੱਚ ਨਾ ਆਪਣੀ ਐਦਾਂ ਦੀ ਕੁਛ ਕੀ ਮਿਲ ਜਾਂਦੀ ਆ, ਬਹੁਤ ਪ੍ਰੀਮੀਅਮ ਕੀ ਲੱਗਦੀ ਆ, ਜਿਹਦੇ ਵਿੱਚ ਇੱਕ ਆਪਣਾ ਲੌਕ ਦਾ ਬਟਨ ਆ, ਇੱਕ ਆਪਣਾ ਅਨਲੌਕ ਦਾ ਬਟਨ ਆ, ਇੱਕ ਆਪਾਂ ਹੋਲਡ ਕਰਕੇ ਰੱਖੂਗੇ ਆਪਣਾ ਬੂਟ ਓਪਨ ਹੋ ਜਾਂਦਾ। ਇੱਦਾਂ ਦੀ ਆਪਾਂ ਨੂੰ ਇਹਦੇ ਵਿੱਚ ਡੀਆਰਐਲ ਮਿਲ ਜਾਂਦੀ ਆ, ਐਲਈਡੀ ਦਾ ਆਪਣਾ ਸਾਰਾ ਸੈਟਅਪ ਆ। ਥੱਲੇ ਆਪਾਂ ਜਿਹੜੀ ਆਪਣੇ ਕੋਲ ਫੋਗ ਲੈਂਪ ਆ ਗਿਆ, ਚਾਰ ਆਪਾਂ ਨੂੰ ਫਰੰਟ ਦੇ ਵਿੱਚ ਪਾਰਕਿੰਗ ਸੈਂਸਰ ਮਿਲ ਗਈ। ਕੀਆ ਦਾ ਆਪਣੇ ਕੋਲ ਲੋਗੋ ਆ ਗਿਆ, ਸੈਟਿਨ ਸਿਲਵਰ ਦੇ ਵਿੱਚ ਆਪਣਾ ਕੀਆ ਦਾ ਲੋਗੋ ਆ। ਕ੍ਰੋਮ ਦਾ ਟ੍ਰੀਟਮੈਂਟ ਆਪਾਂ ਨੂੰ ਮਤਲਬ ਵਧੀਆ ਦਿੱਤਾ ਹੋਇਆ। ਬਾਕੀ ਪਿਆਨੋ ਬਲੈਕ ਫਿਨਿਸ਼ ਦੇ ਵਿੱਚ ਆਪਣੀ ਇਹਦੀ ਗ੍ਰਿਲ ਆ ਗਈ। ਸਕਿਡ ਪਲੇਟ ਦੀ ਗੱਲ ਕਰਾਂ, ਆਪਣੀ ਸੈਟਿਨ ਸਿਲਵਰ ਦੇ ਵਿੱਚ ਇਹਦੀ ਸਕਿਡ ਪਲੇਟ ਆ। ਹੁਣ ਚੱਲਦੇ ਆਪਾਂ ਇੱਕ ਵਾਰ ਸਾਈਡ ਦੇ ਵਿੱਚ। ਸਾਈਡ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਪਣੇ ਕੋਲ ਐਮ ਆਰ ਐਫ ਦੇ ਟਾਇਰ ਨੇ, ਡਾਇਮੰਡ ਕੱਟ ਆਪਾਂ ਨੂੰ ਅਲੋਏ ਵੀਲ ਮਿਲ ਗਏ। ਟਾਇਰ ਸਾਈਜ਼ ਦੀ ਗੱਲ ਕਰਾਂ, ਦੋ ਸੌ ਪੰਦਰਾਂ ਸੱਠ ਆਰ ਸੋਲਾਂ, ਸੋਲਾਂ ਇੰਚੀ ਦੇ ਆਪਾਂ ਨੂੰ ਰਿਮ ਮਿਲ ਜਾਂਦੇ ਨੇ, ਦੋ ਸੌ ਪੰਦਰਾਂ ਆਪਣੀ ਟਾਇਰ ਦੀ ਵਾਲ ਆ। ਕਲੈਡਿੰਗ ਦੀ ਗੱਲ ਕਰਾਂ, ਆਪਣੀ ਫਰੰਟ ਤੋਂ ਸਟਾਰਟ ਹੋ ਕੇ ਰੀਅਰ ਤੱਕ ਜਾਰੀ ਸਾਰੀ ਕਲੈਡਿੰਗ, ਮੈਟ ਦੇ ਵਿੱਚ ਆਪਣੀ ਕਲੈਡਿੰਗ ਆ। ਓਆਰਵੀਐਮ ਦੀ ਗੱਲ ਕਰਾਂ, ਐਡਜਸਟੇਬਲ ਪਲੱਸ ਫੋਲਡੇਬਲ ਆਪਣੇ ਕੋਲ ਓਆਰਵੀਐਮ ਆ ਗਏ ਵਿਦ ਐਲਈਡੀ ਇੰਡੀਕੇਟਰ। ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ ਇਹਦੀ ਰੀਅਰ ਦੇ ਵਿੱਚੋਂ, ਰੀਅਰ ਦੇ ਵਿੱਚੋਂ ਆਪਾਂ ਨੂੰ ਕੁਛ ਇਹਦੀ ਐਦਾਂ ਦੀ ਲੁੱਕ ਮਿਲ ਜਾਂਦੀ ਆ, ਜਿਹਦੇ ਵਿੱਚੋਂ ਜੇ ਮੈਂ ਗੱਲ ਕਰਾਂ, ਕਨੈਕਟਡ ਆਪਾਂ ਨੂੰ ਟੇਲ ਲਾਈਟ ਮਿਲ ਜਾਂਦੀ ਆ। ਸਾਰਾ ਆਪਣਾ ਐਲਈਡੀ ਦਾ ਕੰਬੀਨੇਸ਼ਨ ਆ, ਚਾਹੇ ਆਪਾਂ ਇੰਡੀਕੇਟਰ ਕਰ ਲਈਏ, ਚਾਹੇ ਆਪਾਂ ਰਿਵਰਸ ਲਾਈਟ ਕਹਿ ਲਈਏ, ਸਾਰਾ ਆਪਣਾ ਐਲਈਡੀ ਆ। ਜਿਵੇਂ ਮੈਂ ਗੱਲ ਕਰਾਂ, ਕਨੈਕਟਡ ਟੇਲ ਲਾਈਟ ਆ, ਬਹੁਤ ਪ੍ਰੀਮੀਅਮ ਲੱਗਦੀ ਆ। ਕੀਆ ਦਾ ਆਪਣੇ ਕੋਲ ਥੱਲੇ ਲੋਗੋ ਆ ਗਿਆ, ਸੋਨੇਟ ਦੇ ਆਪਣੇ ਕੋਲ ਇੱਧਰਲੇ ਪਾਸੇ ਬੈਜਿੰਗ ਆ ਗਈ। ਉੱਪਰਲੇ ਪਾਸੇ ਜੇ ਮੈਂ ਗੱਲ ਕਰਾਂ, ਆਪਣੇ ਕੋਲ ਵਾਈਪਰ ਆ ਗਿਆ, ਡੀਫੋਗਰ ਆ ਗਿਆ, ਹਾਈ ਮਾਊਂਟ ਸਟਾਪ ਲੈਂਪ ਆ ਗਿਆ ਤੇ ਸ਼ਾਰਕ ਫਿਨ ਆਪਣੇ ਕੋਲ ਐਂਟੀਨਾ ਆ ਗਿਆ। ਤੇ ਜੇ ਮੈਂ ਬੂਟ ਸਪੇਸ ਦੀ ਗੱਲ ਕਰਾਂ, ਨੀਅਰ ਅਬਾਊਟ ਤਿੰਨ ਸੌ ਚੁਰਾਸੀ ਲੀਟਰ ਦੇ ਅਰਾਊਂਡ ਇਹਦਾ ਆਪਣਾ ਬੂਟ ਸਪੇਸ ਆ। ਬਾਕੀ ਸੱਠ ਚਾਲੀ ਦੀ ਆਪਾਂ ਨੂੰ ਸਪਲਿਟ ਮਿਲ ਜਾਂਦਾ ਤੇ ਨੰਬਰ ਪਲੇਟ ਲਾਈਟਸ ਨੇ ਜਿਹੜੀਆਂ ਆਪਣੀਆਂ ਯੈਲੋ ਮਿਲ ਜਾਂਦੀਆਂ ਨੇ। ਰਿਵਰਸ ਕੈਮਰਾ ਆਪਾਂ ਨੂੰ ਇੱਥੇ ਮਿਲ ਜਾਂਦਾ, ਜੇ ਮੈਂ ਗੱਲ ਕਰਾਂ ਆ ਬਿਲਕੁਲ ਆਪਣਾ ਇੱਥੇ। ਤੇ ਰਿਵਰਸ ਦੇ ਵਿੱਚ ਮੈਂ ਗੱਲ ਕਰਾਂ, ਆਪਾਂ ਨੂੰ ਦੋ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਜਿਹੜੀ ਰਿਵਰਸ ਲਾਈਟ ਆ ਆਪਣੀ ਇੱਥੇ ਮਿਲ ਗਈ। ਰੀਅਰ ਦੇ ਵਿੱਚ ਜਿਹੜੀ ਇਹਦੀ ਸਕਿਡ ਪਲੇਟ ਆ ਆਪਣੀ ਸੈਟਿਨ ਸਿਲਵਰ ਦੇ ਵਿੱਚ ਹੀ ਮਿਲ ਜਾਂਦੀ ਆ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ। ਆਪਣਾ ਐਦਾਂ ਦਾ ਕੁਝ ਮੈਂ ਗੱਲ ਕਰਾਂ, ਇਹਦਾ ਆਪਣਾ ਡੋਰ ਟ੍ਰਿਮ ਆ, ਡੂਅਲ ਟੋਨ ਦੇ ਵਿੱਚ ਆਪਣਾ ਡੋਰ ਟ੍ਰਿਮ ਆ, ਨੇਵੀ ਬਲੂਇਸ਼ ਟਾਈਪ ਦਾ ਆਪਾਂ ਨੂੰ ਸੌਫਟ ਟੱਚ ਦਾ ਮਟੀਰੀਅਲ ਦਿੱਤਾ ਹੋਇਆ। ਗ੍ਰੈਬ ਹੈਂਡਲ ਆ ਗਿਆ ਆਪਣੇ ਕੋਲ, ਸਿਲਵਰ ਦੇ ਵਿੱਚ ਆਪਣੇ ਕੋਲ ਇਹਦੇ ਡੋਰ ਹੈਂਡਲਸ ਆ ਗਏ। ਟਵੀਟਰ ਦੀ ਪਲੇਸਮੈਂਟ ਆਪਣੇ ਕੋਲ ਇੱਧਰ ਆ ਗਈ, ਸਪੀਕਰ ਦੀ ਪਲੇਸਮੈਂਟ ਆਪਣੇ ਕੋਲ ਨੀਚੇ ਆ ਗਈ। ਇਹਦੇ ਵਿੱਚ ਆਪਣੇ ਇਲੈਕਟ੍ਰੋਨਿਕਲੀ ਫੋਲਡੇਬਲ ਪਲੱਸ ਐਡਜਸਟੇਬਲ ਆਪਣੇ ਕੋਲ ਮਿਰਰ ਨੇ। ਲੋਕ ਅਨਲੌਕ ਦਾ ਬਟਨ ਆਪਣੇ ਕੋਲ ਇੱਧਰ ਆ ਗਿਆ।
ਵਨ ਟੱਚ ਅਪ ਤੇ ਵਨ ਟੱਚ ਡਾਊਨ ਆਪਣੇ ਕੋਲ ਓਨਲੀ ਡਰਾਈਵਰ ਸਾਈਡ ਵਿੰਡੋ ਆ, ਬਾਕੀ ਆਲ ਫੋਰ ਪਾਵਰ ਵਿੰਡੋਜ਼ ਆ ਗਈਆਂ। ਪਾਵਰ ਵਿੰਡੋ ਲੌਕ ਬਟਨ ਆਪਣੇ ਕੋਲ ਇੱਧਰ ਆ ਗਿਆ। ਸੀਟਿੰਗ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣੀ ਸਿਕਸ ਵੇ ਐਡਜਸਟੇਬਲ ਸੀਟ ਆ ਗਈ, ਹਾਈਟ ਐਡਜਸਟੇਬਲ, ਰਿਕਲਾਈਨ, ਡਿਕਲਾਈਨ, ਅੱਗੇ ਪਿੱਛੇ। ਬਾਕੀ ਸੀਟਾਂ ਮੈਂ ਵੈਸੇ ਮਤਲਬ ਸੀਟਾਂ ਦੀ ਗੱਲ ਕਰਾਂ ਤੇ ਇਹਦੇ ਵਿੱਚ ਨਾ ਆਪਾਂ ਨੂੰ ਲੈਦਰ ਦੀ ਅਪੋਲਸਟਰੀ ਮਿਲ ਜਾਂਦੀ ਆ। ਤੇ ਕਲਰ ਦੀ ਗੱਲ ਕਰਾਂ ਮੈਂ, ਨੇਵੀ ਬਲੂ ਤੇ ਬਲੈਕ, ਨੇਵੀ ਬਲੂ ਤੇ ਬਲੈਕ ਆਪਾਂ ਨੂੰ ਇਹਦੇ ਵਿੱਚ ਇੰਟੀਰੀਅਰ ਮਿਲ ਜਾਂਦਾ। ਬਾਕੀ ਐਦਾਂ ਦਾ ਕੁਛ ਇਹਦਾ ਆਪਣਾ ਇੰਟੀਰੀਅਰ ਆ, ਜਿਹਦੇ ਵਿੱਚੋਂ ਜੇ ਮੈਂ ਸਾਈਡ ਦੇ ਵਿੱਚ ਜਾਵਾਂ, ਪੁਸ਼ ਸਟਾਰਟ ਸਟਾਪ ਬਟਨ ਆਪਣੇ ਕੋਲ ਇੱਧਰ ਆ ਗਿਆ, ਟਰੈਕਸ਼ਨ ਕੰਟਰੋਲ ਬਟਨ ਆਪਣੇ ਕੋਲ, ਬਾਕੀ parking sensor on off the, idle start stop button ਤੇ ਹੈਡਲਾਈਟ ਲੈਵਲਰ ਆਪਣੇ ਕੋਲ ਇੱਧਰ ਆ ਗਿਆ। ਆਪਾਂ ਗੱਲ ਕਰੀਏ ਲੈਦਰੇਟ, ਇਹਦੇ ਵਿੱਚ ਆਪਣਾ ਕੰਪਲੀਟ ਸਟੀਅਰਿੰਗ ਵੀਲ ਮਿਲ ਜਾਂਦਾ ਵਿਦ ਡੀ ਕੱਟ ਤੇ ਥ੍ਰੀ ਸਪੋਕ ਆਪਣਾ ਸਟੀਅਰਿੰਗ ਵੀਲ ਆ। ਇੱਧਰਲੇ ਪਾਸੇ ਆਪਾਂ ਜਾਈਏ, ਆਪਣੇ ਸਾਰੇ ਇਨਫੋਟੇਨਮੈਂਟ ਕੰਟਰੋਲਸ ਨੇ ਤੇ ਇੱਧਰਲੇ ਪਾਸੇ ਆਪਣੇ ਐਮ I D ਦੇ ਰਿਲੇਟਡ ਕੰਟਰੋਲਸ। ਐਮ I D ਦੇ ਵਿੱਚ ਜੇ ਮੈਂ ਗੱਲ ਕਰਾਂ, ਆਪਣੀ ਨੀਅਰ ਨੀਅਰ ਅਬਾਊਟ ਟੂ ਇੰਚਸ ਦੇ ਅਬਾਊਟ ਆਪਣੀ ਜਿਹੜੀ ਐਮ I D ਆ, ਜਿਹਦੇ ਵਿੱਚ ਆਪਾਂ ਨੂੰ driver assistance, light, door convenience service ਵਗੈਰਾ ਮਤਲਬ ਵਾਧੂ ਕੁਛ ਮਿਲ ਜਾਂਦਾ। ਇੱਧਰਲੇ ਪਾਸੇ ਆਪਾਂ ਗੱਲ ਕਰੀਏ, ਕੋਲ ਅੱਠ ਹਜ਼ਾਰ ਤੱਕ ਟੈਕੋਮੀਟਰ ਦੀ ਮਾਰਕਿੰਗ ਮਿਲ ਗਈ ਤੇ ਰਾਈਟ ਸਾਈਡ ਜਾਈਏ, ਆਪਣੇ ਕੋਲ ਇੰਜਨ ਟੈਂਪਰੇਚਰ ਤੇ ਆਪਣੇ ਕੋਲ ਜਿਵੇਂ ਫਿਊਲ ਦੇ ਰਿਲੇਟਡ ਫਿਊਲ ਗੋਜ ਆ ਗਈ। ਬਾਕੀ ਜਿਹੜੀ ਆਪਣੀ ਸਪੀਡ ਵਗੈਰਾ ਉਹ ਆਪਣੀ ਡਿਜੀਟਲ ਆ। ਇੱਧਰਲੇ ਪਾਸੇ ਆਪਣੇ ਕੋਲ ਇਹਦੇ ਵਾਈਪਰ ਕੰਟਰੋਲਸ ਆ ਗਏ। ਇੱਧਰਲੇ ਪਾਸੇ ਆਪਾਂ ਜਿਵੇਂ ਗੱਲ ਕਰੀਏ, ਹੈਡਲਾਈਟ ਕੰਟਰੋਲਸ ਆ ਗਏ ਤੇ ਜਿਵੇਂ ਹੈਡਲਾਈਟ ਦੀ ਗੱਲ ਕਰ ਰਹੀ ਹਾਂ ਮੈਂ, ਉਹ ਆਪਣੀ ਆਟੋ ਦੇ ਵਿੱਚ ਆਉਂਦੀ ਆ। ਸਾਰਾ ਆਪਣਾ ਗਲੋਸੀ ਬਲੈਕ ਦੇ ਵਿੱਚ ਆ। ਨੀਅਰ ਅਬਾਊਟ ਇਹਦੀ ਨੌਂ ਇੰਚਸ ਦੇ ਅਰਾਊਂਡ ਇਹਦੀ ਆਪਣੀ ਜਿਹੜੀ ਇਨਫੋਟੇਨਮੈਂਟ ਸਕਰੀਨ ਆਉਂਦੀ ਆ, ਜਿਹਦੇ ਵਿੱਚ ਆਪਾਂ ਵਾਇਰਲੈਸ ਐਪਲ ਕਾਰਪਲੇ ਤੇ ਐਂਡਰੋਇਡ ਆਟੋ ਚਲਾ ਸਕਦੇ ਆ। ਐਦਾਂ ਦਾ ਕੁਝ ਆਪਣੀ ਇਹਦੀ ਗੱਲ ਕਰਾਂ ਮੈਂ, ਏਸੀ ਯੂਨਿਟ ਆ, ਚਾਹੇ ਮਤਲਬ ਸੈਂਟਰ ਕੰਸੋਲ ਕਹਿ ਲਈਏ, ਜਿਹਦੇ ਵਿੱਚ ਇੱਥੇ ਆਪਣੇ ਕੋਲ ਹਜ਼ਾਰਡ ਲੈਂਪ ਦਾ ਬਟਨ ਆ ਗਿਆ। ਬਾਕੀ ਇੱਧਰ ਆਪਣੇ ਕੋਲ ਮੋਡਸ ਆ ਗਏ। ਜਿਹੜੀ ਆਪਣੀ ਏਸੀ ਦੀ ਸਕਰੀਨ ਆ, ਇਹ ਆਪਣੀ ਡਿਜੀਟਲ ਆ। ਸਪੀਡ ਵਗੈਰਾ ਆਪਾਂ ਇੱਥੋਂ ਐਡਜਸਟ ਕਰ ਸਕਦੇ ਆ, ਫੈਨ ਸਪੀਡ। ਏਸੀ ਵਗੈਰਾ ਦਾ ਬਟਨ ਆਪਣੇ ਕੋਲ ਇੱਧਰਲੇ ਪਾਸੇ ਆ, ਆਟੋ ਏਸੀ ਦਾ ਬਟਨ ਆਪਣੇ ਕੋਲ ਇੱਧਰ ਆ। ਟੈਂਪਰੇਚਰ ਵਗੈਰਾ ਆਪਾਂ ਇੱਥੋਂ ਐਡਜਸਟ ਕਰ ਸਕਦੇ ਆ। ਬਾਕੀ ਜੇ ਆਫ ਕਰਨਾ ਹੋਵੇ, ਆਪਣੇ ਕੋਲ ਬਟਨ ਇੱਧਰ ਆ। ਥੱਲੇ ਜਾਈਏ, ਆਪਣੇ ਕੋਲ ਇੱਧਰਲੇ ਪਾਸੇ ਵਾਇਰਲੈਸ ਚਾਰਜਰ ਆ ਗਿਆ। ਉਹ ਤੋਂ ਥੱਲੇ ਜਾਈਏ, ਸੀ ਟਾਈਪ ਪੋਰਟ ਆਪਣੇ ਕੋਲ ਇੱਕ ਇੱਥੇ ਆ, ਇੱਕ ਆਪਣੇ ਕੋਲ ਬਾਰਾਂ ਵੀ ਸੋਕਟ ਇੱਧਰ ਆ ਗਿਆ, ਇੱਕ U S B port ਆਪਣੇ ਕੋਲ ਇੱਧਰ ਆ ਗਿਆ। ਬਾਕੀ ਥੱਲੇ ਥੋੜੀ ਜਿਹੀ ਸਪੇਸ ਦਿੱਤੀ ਹੋਈ ਆ। ਪੰਜ ਸਪੀਡ ਦੇ ਵਿੱਚ ਆਪਣਾ ਮੈਨੂਅਲ ਟਰਾਂਸਮਿਸ਼ਨ ਆ। ਡੀਜ਼ਲ ਦੇ ਵਿੱਚ ਜਾਉਂਗੇ, ਆਪਣਾ ਛੇ ਸਪੀਡ ਆ ਜਾਂਦਾ। ਮੈਨੂਅਲ ਇਹਦੇ ਵਿੱਚ ਆਪਣੀ ਹੈਂਡ ਬ੍ਰੇਕ ਆ ਗਈ। ਬਾਕੀ ਜਿਵੇਂ ਤੁਸੀਂ ਦੇਖ ਸਕਦੇ ਹੋ, ਨੇਵੀ ਬਲੂਇਸ਼ ਟਾਈਪ ਦਾ ਆਪਾਂ ਨੂੰ ਇਹਦੇ ਵਿੱਚ ਇੰਟੀਰੀਅਰ ਮਿਲ ਜਾਂਦਾ। ਗਲਵ ਬਾਕਸ ਆਪਾਂ ਨੂੰ ਕੁਝ ਐਦਾਂ ਦਾ ਮਿਲ ਜਾਂਦਾ। ਇਹ ਸਿੰਪਲ ਗਲਵ ਬਾਕਸ ਦਾ, ਆਪਣੀ ਕੂਲਡ ਨਹੀਂਗਾ। ਮੈਨੂਅਲ ਆਪਾਂ ਨੂੰ ਇਹਦੇ ਵਿੱਚ I R ਵੀ ਮਿਲ ਜਾਂਦਾ। ਸਨਗਲਾਸ ਹੋਲਡਰ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਆਪਾਂ ਗੱਲ ਕਰੀਏ ਆਪਣੀ ਹੈਲੋਜਨ ਹੀ ਇਹਦੇ ਵਿੱਚ ਕੈਬਨ ਲਾਈਟ ਆਉਂਦੀ ਆ। ਬਾਕੀ ਜਿਹੜੀ ਕੰਪਨੀ ਫਿਟਡ ਚੀਜ਼ ਆਉਂਦੀ ਆ, ਇਹਦੇ ਵਿੱਚ ਨਾ ਆਪਾਂ ਨੂੰ ਡੈਸ਼ ਕੈਮ ਮਿਲ ਜਾਂਦਾ ਕੰਪਨੀ ਫਿਟਡ ਹੀ, ਮਤਲਬ ਕੀਆ ਤੋਂ ਮੈਨੂਫੈਕਚਰ ਹੋ ਕੇ ਆ ਰਿਹਾ। ਆਪਣੇ ਜਿਹੜੇ ਸਨਵਾਈਜ਼ਰ ਨੇ, ਕੋ ਡਰਾਈਵਰ ਸਾਈਡ ਵਿਦ ਮਿਰਰ ਮਿਲ ਜਾਂਦਾ। ਜਿਹੜਾ ਆਪਣਾ ਡਰਾਈਵਰ ਸਾਈਡ ਸਨਵਾਈਜ਼ਰ ਆ, ਉਹ ਵਿਦ ਆਪਾਂ ਨੂੰ ਟਿਕਟ ਹੋਲਡਰ ਮਿਲ ਜਾਂਦਾ। ਸਪੀਕਰ ਸਿਸਟਮ ਜਾਂ ਮਿਊਜ਼ਿਕ ਸਿਸਟਮ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣੇ ਟੋਟਲ ਚਾਰ ਸਪੀਕਰ ਆਉਂਦੇ ਨੇ, ਦੋ ਆਪਣੇ ਟਵੀਟਰ ਆਉਂਦੇ ਨੇ। ਸੇਫਟੀ ਵਗੈਰਾ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣੇ ਟੋਟਲ ਛੇ ਏਅਰ ਬੈਗ ਆਉਂਦੇ ਨੇ, A B S, E B D standard ਵਗੈਰਾ। ਸਟੀਅਰਿੰਗ ਵੀਲ ਦੀ ਐਡਜਸਟਮੈਂਟ ਦੀ ਗੱਲ ਦੱਸਾਂ ਮੈਂ, ਇਹਦੇ ਵਿੱਚ ਆਪਣਾ ਟਿਲਟ ਟਿਲਟ ਸਟੀਅਰਿੰਗ ਵੀਲ ਆਉਂਦਾ, ਟੈਲੀਸਕੋਪਿਕ ਨਹੀਂ ਆਉਂਦਾ ਇਹਦੇ ਵਿੱਚ। ਤੇ ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਰੀਅਰ ਦੇ ਵਿੱਚ ਆਪਾਂ ਨੂੰ ਇੱਕ ਐਦਾਂ ਦਾ ਇਹਦਾ ਡੋਰ ਪੈਨਲ ਮਿਲ ਜਾਂਦਾ। ਜਿਹੜੀ ਸਭ ਤੋਂ ਮੈਨੂੰ ਪ੍ਰੀਮੀਅਮ ਚੀਜ਼ ਲੱਗੀ ਨਾ ਆਪਾਂ ਨੂੰ ਨਾ, ਇਹਦੇ ਵਿੱਚ ਕੀਆ ਦਾ O E M ਆਪਾਂ ਗੱਲ ਕਹਿ ਲਈਏ ਚਾਹੇ ਕੰਪਨੀ ਫਿਟਡ, ਆਪਾਂ ਨੂੰ ਇਹਦੇ ਵਿੱਚ ਸਨਸ਼ੇਡ ਮਿਲ ਜਾਂਦਾ, ਜਿਹੜਾ ਪਰਸਨਲੀ ਮੈਨੂੰ ਬਹੁਤ ਵਧੀਆ ਚੀਜ਼ ਲੱਗੀ। ਮੈਕਸਿਮਮ ਹਰ ਬੰਦੇ ਨੂੰ ਲੱਗੂਗੀ ਆ ਚੀਜ਼ ਵਧੀਆ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਰੀਅਰ ਦੇ ਵਿੱਚ ਗੱਲ ਕਰਾਂ ਮੈਂ, ਗੱਡੀ ਠੀਕ ਆ, ਮਤਲਬ ਹੈ ਨਾ, ਸਪੇਸ ਵਧੀਆ ਗੱਡੀ ਦੇ ਵਿੱਚ। ਰੀਅਰ ਦੇ ਵਿੱਚ ਆਪਾਂ ਨੂੰ ਐਦਾਂ ਦੇ ਕੁਝ ਏਸੀ ਵੈਂਟਸ ਮਿਲ ਜਾਂਦੇ ਨੇ। ਥੱਲੇ ਜਾਈਏ, ਆਪਣੇ ਕੋਲ ਡੂਅਲ ਸੀ ਟਾਈਪ ਪੋਰਟਸ ਆ ਗਈ, ਸੈਂਟਰ ਆਰਮਰੈਸਟ ਆ ਗਈ ਇਹਦੇ ਵਿੱਚ ਰੀਅਰ ਦੇ ਵਿੱਚ ਵਿਦ ਕੱਪ ਹੋਲਡਰ, ਮਤਲਬ ਪ੍ਰੀਮੀਅਮਨੈਸ ਤਾਂ ਹੈਗੀ ਆ। ਬਾਕੀ ਜਿਹੜੀ ਆਪਣੀ ਰੀਅਰ ਕੇਬਿਨ ਲਾਈਟ ਆ, ਉਹ ਆਪਣੀ ਯੈਲੋ ਹੀ ਮਿਲ ਜਾਂਦੀ ਆ। ਬਾਕੀ ਹੈੱਡ ਰੂਮ ਦੀ ਗੱਲ ਕਰਾਂ ਮੈਂ, ਹੈੱਡ ਰੂਮ ਸੋਹਣਾ ਵਧੀਆ, ਮਤਲਬ ਹੈ ਨਾ, ਮਤਲਬ ਪੱਗ ਵਗੈਰਾ ਟੱਚ ਨਹੀਂ ਹੁੰਦੀ। ਮੇਰੀ ਹਾਈਟ ਛੇ ਫੁੱਟ ਆ, ਬਟ ਹੈੱਡ ਰੂਮ ਸੋਹਣਾ। ਤੇ ਆਪਾਂ ਇਹਦੇ ਇੰਜਨ ਆਪਸ਼ਨ ਦੀ ਇਹਦੇ ਵਿੱਚ ਮੈਂ ਗੱਲ ਕਰਾਂ, ਇਹਦੇ ਵਿੱਚ ਆਪਣੇ ਟੋਟਲ ਤਿੰਨ ਇੰਜਨ ਆਪਸ਼ਨ ਆਉਂਦੇ ਨੇ। ਇੱਕ ਆਪਣਾ ਇੱਕ ਲੀਟਰ ਪੈਟਰੋਲ ਇੰਜਨ, ਇੱਕ ਆਪਣਾ ਇੱਕ ਪੁਆਇੰਟ ਦੋ ਲੀਟਰ ਪੈਟਰੋਲ ਇੰਜਨ ਤੇ ਇੱਕ ਆਪਣਾ ਇੱਕ ਪੁਆਇੰਟ ਪੰਜ ਲੀਟਰ ਡੀਜ਼ਲ ਇੰਜਨ। ਤੇ ਜੇ ਮੈਂ ਗੱਲ ਕਰਾਂ ਕਿ ਗੱਡੀ ਦੇ ਹਿਸਾਬ ਤੋਂ, ਇਹ ਗੱਡੀ ਦਾ ਜਿਹੜਾ ਵੇਰੀਐਂਟ ਆ, ਇਹ ਹੈਗਾ H T K plus optional ਕਰਕੇ ਜਿਹੜਾ ਇਹਨਾਂ ਦਾ ਹੁਣ ਨਵਾਂ ਵੇਰੀਐਂਟ ਆ। ਇਹਦੇ ਵਿੱਚ ਜੇ ਮੈਂ ਗੱਲ ਕਰਾਂ ਟਰਾਂਸਮਿਸ਼ਨ ਦੀ, ਮੈਨੂਅਲ ਤੇ ਆਟੋਮੈਟਿਕ ਆਪਣੇ ਦੋਵੇਂ ਟਰਾਂਸਮਿਸ਼ਨ ਆਪਣੇ ਅਵੇਲੇਬਲ ਨੇ। ਤੇ ਆਪਣਾ ਜਿਵੇਂ ਪ੍ਰਾਈਸ ਪੁਆਇੰਟ ਦੀ ਗੱਲ ਕਰਾਂ ਮੈਂ, ਇਹ ਹੈਗੀ ਜਿਹੜੀ ਕਰੰਟਲੀ H T K plus, ਜਿਹੜੀ ਹੁਣ ਮੈਂ ਤੁਹਾਨੂੰ ਗੱਡੀ ਦਿਖਾਈ ਆ, ਇਹਦਾ ਜਿਹੜਾ ਕਰੰਟਲੀ ਪ੍ਰਾਈਸ ਆ ਦਸ ਲੱਖ, ਸਾਢੇ ਦਸ ਲੱਖ ਰੁਪਇਆ ਇਹ ਗੱਡੀ ਦਾ ਪ੍ਰਾਈਸ ਆ। ਤੇ ਸਾਢੇ ਦਸ ਲੱਖ ਦੇ ਹਿਸਾਬ ਤੋਂ ਤੁਸੀਂ ਖੁਦ ਆਪਣੇ ਮਤਲਬ ਇੱਕ ਵਾਰ ਸੋਚੋ ਕਿ ਹਾਂ, ਸਾਢੇ ਦਸ ਦਸ ਲੱਖ ਤੁਹਾਨੂੰ ਮਿਲ ਕੀ ਕੀ ਰਿਹਾ। ਤੇ ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।